ਬਾਈ ਅਪ੍ਰੈਲ ਨੂੰ ਜੰਮੂ ਕਸ਼ਮੀਰ ਦੇ ਇਲਾਕਾ pahalgam ਵਿਖੇ ਜਿਹੜੇ ਘੁੰਮਣ ਗਏ ਸੀਗੇ ਛੱਬੀ ਟੂਰਿਸਟ, ਉਹਨਾਂ ਦਾ ਆਤੰਕਵਾਦ ਦੇ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਪੂਰਾ ਦੇਸ਼ ਕਿਤੇ ਨਾ ਕਿਤੇ ਉਹਨਾਂ ਨੂੰ ਸ਼ਰਧਾਂਜਲੀ ਦੇ ਰਿਹਾ ਤੇ ਪੂਰੇ ਦੇਸ਼ ਦੇ ਵਿੱਚ ਸ਼ੋਕ ਦੀ ਲਹਿਰ ਹੈਗੀ। ਦੇਰ ਰਾਤ ਦਿੱਲੀ ਵਿਖੇ ਮੀਟਿੰਗ ਹੋਈ ਸੀਗੀ ਭਾਰਤ ਸਰਕਾਰ, ਜਿਹਦੇ ਵਿੱਚ ਵੱਡੇ ਫੈਸਲੇ ਜਿਹੜੇ ਲਿੱਤੇ ਗਏ, ਵੱਡੇ ਫੈਸਲੇ ਲਿੱਤੇ ਗਏ, ਜਿਹਦੇ ਵਿੱਚ ਜਿਹੜੇ ਵੀਜ਼ੇ ਸੀਗੇ ਪਾਕਿਸਤਾਨ ਨਾਗਰਿਕ ਨੂੰ ਮਿਲਦੇ ਸੀਗੇ ਉਹ ਫੌਰਨ ਤੌਰ ਤੇ ਰੱਦ ਕਰ ਦਿੱਤੇ ਗਏ। ਜਿੰਨੇ ਵੀ ਜਿਹੜੇ ਪਾਕਿਸਤਾਨ ਨਾਗਰਿਕ ਸੀਗੇ ਜੋ ਇਸ ਵਕਤ ਭਾਰਤ ਨੇ, ਉਹਨਾਂ ਨੂੰ ਭਾਰਤ ਛੱਡਣ ਲਈ ਕਹਿ ਦਿੱਤਾ ਗਿਆ ਹੈਗਾ ਵਾ। ਤੇ ਫਿਲਹਾਲ ਜੋ ਅਸੀਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਉਹ ਅਟਾਰੀ ਵਾਹਗਾ ਸਰਹੱਦ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਇਹ ਉਹੀ ਜਗ੍ਹਾ ਜਿੱਥੋਂ ਪਾਕਿਸਤਾਨ ਜਿਹੜੇ ਲੋਕ ਆ ਇਸੇ ਰਸਤੇ ਤੋਂ ਜਿਹੜੇ ਉਹ ਆਂਦੇ ਸੀਗੇ ਤੇ ਕਿਤੇ ਨਾ ਕਿਤੇ ਹੁਣ ਵੱਡੇ ਫੈਸਲੇ ਲਿੱਤੇ ਗਏ ਹੈਗੇ ਆ। ਤੇ ਇਸ ਤੋਂ ਬਾਅਦ ਹੁਣ ਤੁਹਾਨੂੰ ਦੱਸਦੇ ਕਿ ਜੋ pahalgam ਵਿਖੇ ਅੱਤਵਾਦੀ ਹਮਲੇ ਤੋਂ ਬਾਅਦ ਦਿੱਲੀ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਿਵਾਸ ਤੇ ਸੁਰੱਖਿਆ ਬਾਰੇ ਕੈਬਨਿਟ ਕਮੇਟੀ ਸੀ ਸੀ ਐਸ ਦੀ ਮੀਟਿੰਗ ਤੋਂ ਬਾਅਦ ਕੇਂਦਰ ਸਰਕਾਰ ਨੇ ਇੱਕ ਵੱਡਾ ਕਦਮ ਜਿਹੜਾ ਚੱਕਿਆ। ਵਿਦੇਸ਼ ਮੰਤਰਾਲੇ ਦੇ ਬੁਲਾਰੇ ਨੇ ਜਿਹੜੀ ਜਾਣਕਾਰੀ ਦਿੱਤੀ ਹੈ ਕਿ ਪਾਕਿਸਤਾਨ ਨੂੰ ਜਾਰੀ ਕੀਤੇ ਗਏ ਵੀਜ਼ੇ ਜਿਹੜੇ ਸੀਗੇ ਉਹ ਰੱਦ ਕਰ ਦਿੱਤੇ ਗਏ ਅਤੇ ਵਾਹਗਾ ਅਟਾਰੀ ਸਰਹੱਦ ਨੂੰ ਅਸਥਾਈ ਤੌਰ ਤੇ ਬੰਦ ਕਰ ਦਿੱਤਾ ਗਿਆ। ਫਿਲਹਾਲ ਜੋ ਅਸੀਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਅਟਾਰੀ ਵਾਹਗਾ ਸਰਹੱਦ ਦੀ ਤਸਵੀਰਾਂ ਵਿਖਾ ਰਹੇ। ਇੱਥੇ ਜਿਹੜੀ ਆਰਮੀ ਦੀ ਜਿਹੜੀ ਗਤੀਵਿਧੀਆਂ ਉਹ ਵੀ ਕਿਤੇ ਨਾ ਕਿਤੇ ਤੇਜ਼ ਹੋ ਚੁੱਕੀ ਹੋਈ ਹੈ। ਇਸ ਤੋਂ ਬਾਅਦ ਜਿਹੜੇ ਭਾਰਤ ਸਰਕਾਰ ਨੇ ਪਾਕਿਸਤਾਨੀ ਡਿਪਲੋਮੈਟ ਨੂੰ ਵੀ ਜਿਹੜਾ ਦੇਸ਼ ਛੱਡਣ ਦਾ ਹੁਕਮ ਦੇ ਦਿੱਤਾ ਹੈ ਤੇ ਸਰਕਾਰ ਨੇ ਇਹ ਵੀ ਸਪਸ਼ਟ ਕਰ ਦਿੱਤਾ ਹੈ ਕਿ ਭਾਰਤ ਵਿੱਚ ਮੌਜੂਦ ਪਾਕਿਸਤਾਨੀ ਰਾਜਦੂਤ ਨੂੰ ਜਲਦ ਹੀ ਵਾਪਸ ਭੇਜ ਦਿੱਤਾ ਜਾਵੇਗਾ। ਇਹਨਾਂ ਫੈਸਲਿਆਂ ਨੂੰ ਪਾਕਿਸਤਾਨ ਪ੍ਰਯੋਜਿਤ ਅੱਤਵਾਦ ਵਿਰੁੱਧ ਭਾਰਤ ਦੇ ਸਖਤ ਕੂਟਨੀਤਿਕ ਜਵਾਬ ਵਜੋਂ ਦੇਖਿਆ ਜਾ ਰਿਹਾ ਹੈ, ਜਿਸ ਦੇ ਬਾਅਦ ਤੁਹਾਨੂੰ ਦੱਸ ਦਈਏ ਕਿ ਉੱਨੀ ਸੌ ਸੱਠ ਦੇ ਵਿੱਚ ਇੰਦਸ ਵਾਟਰ ਟ੍ਰੀਟੀ ਜਿਹੜੀ ਹੋਈ ਸੀਗੀ ਉਹ ਵੀ ਕਿਤੇ ਨਾ ਕਿਤੇ ਰੱਦ ਕਰ ਦਿੱਤੀ ਗਈ ਤੇ ਪਾਕਿਸਤਾਨੀਆਂ ਨੂੰ ਵਾਪਸ ਜਾਣ ਦਾ ਹੁਕਮ ਦੇ ਦਿੱਤਾ ਗਿਆ ਹੈਗਾ। ਤੇ ਇਸ ਦੇ ਨਾਲ ਸਰਕਾਰ ਨੇ ਜਿਹੜੀ ਸਿੰਧੂ ਜਲ ਸੰਧੀ ਹੋਈ ਸੀ ਉਹ ਵੀ ਰੱਦ ਕਰ ਦਿੱਤੀ ਗਈ ਹੈਗੀ ਤੇ ਪਾਕਿਸਤਾਨੀਆਂ ਨੂੰ ਜਾਰੀ ਕੀਤੇ ਵੀਜ਼ੇ ਸੀਗੇ ਉਹ ਵੀ ਰੱਦ ਕਰ ਦਿੱਤੇ ਗਏ ਤੇ ਭਾਰਤ ਵਿੱਚ ਰਹਿ ਰਹੇ ਪਾਕਿਸਤਾਨੀਆਂ ਨੂੰ ਇੱਕ ਹਫ਼ਤੇ ਦੇ ਅੰਦਰ ਦੇਸ਼ ਛੱਡਣ ਦੇ ਜਿਹੜੇ ਆ ਹੁਕਮ ਸੁਣਾ ਦਿੱਤਾ ਗਿਆ ਹੈਗਾ ਵਾ। ਤੇ ਦੱਸਦੀ ਹੈ ਕਿ ਉੱਨੀ ਸੌ ਸੱਠ ਦੇ ਜਿਹੜੀ ਸਿੰਧੂ ਜਲ ਸੰਧੀ ਹੋਈ ਸੀ ਉਹ ਵੀ ਤੁਰੰਤ ਪ੍ਰਭਾਵ ਦੇ ਨਾਲ ਮੁਅੱਤਲ ਕਰ ਦਿੱਤੀ ਗਈ ਹੈ, ਜਦ ਤੱਕ ਪਾਕਿਸਤਾਨ ਜਿਹੜਾ ਭਰੋਸੇਯੋਗ ਅਤੇ ਅਟਲ ਤੌਰ ਤੇ ਸਰਹੱਦ ਪਾਰ ਅੱਤਵਾਦੀਆਂ ਲਈ ਆਪਣਾ ਸਮਰਥਨ ਨਹੀਂ ਛੱਡੇਗਾ। ਕਿਉਂਕਿ ਕਿਤੇ ਨਾ ਕਿਤੇ ਭਾਰਤ ਦੇ ਪ੍ਰਧਾਨ ਨਰਿੰਦਰ ਮੋਦੀ ਨੇ ਚੇਤਾਵਨੀ ਦਿੱਤੀ ਕਿ ਜਿਨ੍ਹਾਂ ਦੇ ਵੱਲੋਂ ਵੀ ਇਹ ਕੀਤਾ ਗਿਆ ਸੀਗਾ, ਘਿਨੌਣੀ ਹਰਕਤ ਕੀਤੀ, ਉਹਨਾਂ ਨੂੰ ਜਿਹੜਾ ਬਖਸ਼ਿਆ ਨਹੀਂ ਜਾਵੇਗਾ। ਤੇ ਹੁਣ ਤੁਹਾਨੂੰ ਦੱਸਦੇ ਕਿ ਜਿਹੜੀ ਚੈੱਕ ਪੋਸਟ ਅਟਾਰੀ ਜਿਹੜੀ ਹੈਗੀ ਹੈ ਤੁਰੰਤ ਪ੍ਰਭਾਵ ਨਾਲ ਬੰਦ ਕਰ ਦਿੱਤੀ ਗਈ ਹੈ ਤੇ ਜਿਹੜੇ ਲੋਕ ਵੈਧ ਵੀਜ਼ੇ ਨਾਲ ਸਰਹੱਦ ਪਾਰ ਕਰ ਚੁੱਕੇ ਹਨ ਉਹ ਇੱਕ ਮਈ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਉਸੇ ਰਸਤੇ ਵਾਪਸ ਆ ਸਕਦੇ ਹਨ ਅਤੇ ਪਾਕਿਸਤਾਨੀ ਨਾਗਰਿਕਾਂ ਨੂੰ ਜਿਹੜਾ ਸਾਰਕ ਵੀਜ਼ਾ ਛੋਟ ਯੋਜਨਾ ਦੇ ਤਹਿਤ ਭਾਰਤ ਦੀ ਯਾਤਰਾ ਕਰਨ ਦੀ ਇਜਾਜ਼ਤ ਦਿੱਤੀ ਨਹੀਂ ਰਹੇਗੀ ਤੇ ਪਾਕਿਸਤਾਨੀ ਨਾਗਰਿਕਾਂ ਨੂੰ ਜਾਰੀ ਕੀਤਾ ਗਿਆ ਕੋਈ ਵੀ ਐਸ ਪੀ ਈ ਐਸ ਵੀਜ਼ਾ ਰੱਦ ਮੰਨਿਆ ਜਾਵੇਗਾ। ਐਸ ਪੀ ਐਸ ਵੀਜ਼ਾ ਅਧੀਨ ਭਾਰਤ ਵਿੱਚ ਮੌਜੂਦ ਕਿਸੇ ਵੀ ਪਾਕਿਸਤਾਨੀ ਨਾਗਰਿਕਾਂ ਕੋਲ ਭਾਰਤ ਛੱਡਣ ਲਈ ਅੜਤਾਲੀ ਘੰਟੇ ਦਾ ਸਮੇਂ ਹੁੰਦਾ। ਨਵੀਂ ਦਿੱਲੀ ਸਥਿਤ ਪਾਕਿਸਤਾਨੀ ਹਾਈ ਕਮਿਸ਼ਨ ਦੇ ਰੱਖਿਆ, ਫੌਜੀ, ਜਲ ਸੈਨਾ ਤੇ ਹਵਾਈ ਸਲਾਹਕਾਰ ਨੇ ਪਰਸੋਨਾ ਨਾਨ ਗ੍ਰਾਂਟ ਘੋਸ਼ਿਤ ਕਰ ਦਿੱਤਾ ਗਿਆ ਹੈਗਾ। ਤੇ ਕਿਤੇ ਨਾ ਕਿਤੇ ਕਹਿ ਸਕਦੇ ਕਿ ਵੱਡੇ ਫੈਸਲੇ ਜਿਹੜੇ ਆ ਭਾਰਤ ਸਰਕਾਰ ਦੇ ਵੱਲੋਂ ਲਿੱਤੇ ਗਏ। ਫਿਲਹਾਲ ਜੋ ਅਸੀਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਆ, ਇੰਡੀਆ ਪਾਕਿਸਤਾਨ ਬਾਰਡਰ ਦੀ ਤਸਵੀਰਾਂ ਹੈਗੀਆਂ ਵਾ। ਇੰਟੀਗ੍ਰੇਟਡ ਚੈੱਕ ਪੋਸਟ ਜਿਹੜਾ ਉਹ ਪੂਰਨ ਤੌਰ ਤੇ ਬੰਦ ਕਰ ਦਿੱਤਾ ਗਿਆ। ਹਾਲਾਂਕਿ ਪਾਕਿਸਤਾਨ ਦੇ ਨਾਲ ਪਹਿਲਾਂ ਹੀ ਵਪਾਰ ਜਿਹੜਾ ਉਹ ਪੂਰਨ ਤੌਰ ਤੇ ਉੱਥੇ ਪਾਬੰਦੀ ਲਗਾਈ ਗਈ ਹੈਗੀ ਆ। ਹਾਲਾਂਕਿ ਅਫਗਾਨਿਸਤਾਨ ਦੇ ਨਾਲ ਵਪਾਰ ਜ਼ਰੂਰ ਹੋ ਰਿਹਾ, ਪਰ ਪਾਕਿਸਤਾਨ ਦਾ ਜਿਹੜਾ ਰਸਤਾ ਉਹ ਇਸਤੇਮਾਲ ਹੁੰਦਾ। ਫਿਲਹਾਲ ਉਹ ਫੈਸਲਾ ਜਿਹੜਾ ਉਹ ਰਾਖਵਾਂ ਰੱਖਿਆ ਗਿਆ ਤੇ ਜਿਹੜੀ ਸ਼ਾਮੀ ਰਿਟਰੀਟ ਸੈਰਾਮਨੀ ਹੁੰਦੀ ਆ ਉਹ ਵੀ ਹੋਵੇਗੀ ਤੇ ਕਰਤਾਰਪੁਰ ਕੋਰੀਡੋਰ ਜਿਹੜਾ ਹੈਗਾ ਵਾ, ਉੱਥੇ ਜਿਹੜੇ ਲੋਕ ਨੇ, ਸ਼ਰਧਾਲੂ ਨੇ, ਉਹ ਵੀ ਉੱਥੇ ਜਾ ਕੇ ਮੱਥਾ ਟੇਕ ਸਕਦੇ ਨੇ। ਪਰ ਕਿਤੇ ਚੇਤਾਵਨੀ ਜਿਹੜੀ ਆ ਭਾਰਤ ਸਰਕਾਰ ਨੇ ਜ਼ਰੂਰ ਦਿੱਤੀ ਆ ਪਾਕਿਸਤਾਨੀਆਂ ਨੂੰ ਕਿ ਜਦ ਤੱਕ ਤੁਸੀਂ ਜਿਹੜੀ ਘਿਨੌਣੀ ਹਰਕਤ ਤੋਂ ਬਾਜ਼ ਨਹੀਂ ਆਵੇ, ਤਦ ਤੱਕ ਉਹਨਾਂ ਦੇ ਵੱਲੋਂ ਇਸ ਤਰ੍ਹਾਂ ਫੈਸਲੇ ਆ ਉਹ ਜਾਰੀ ਰਹਿਣਗੇ। ਕਿਉਂਕਿ ਜੋ ਬਾਈ ਅਪ੍ਰੈਲ ਨੂੰ ਘਟਨਾ ਵਾਪਰੀ ਸੀਗੀ, ਲੋਕ ਉੱਥੇ ਘੁੰਮ ਰਹੇ ਸੀਗੇ, ਇੰਜੋਏ ਕਰ ਰਹੇ ਸੀਗੇ, ਉਸੇ ਦੌਰਾਨ ਜੰਗਲ ਤੋਂ ਅੱਤਵਾਦੀ ਆਉਂਦੇ ਨੇ ਤੇ ਅੱਤਵਾਦੀ ਦੇ ਵੱਲੋਂ ਅੰਨ੍ਹੇਵਾਹ ਫਾਇਰਿੰਗ ਜਿਹੜੀ ਕੀਤੀ ਜਾਂਦੀ, ਛੱਬੀ ਟੂਰਿਸਟਾਂ ਦੀ ਜਿਹੜੀ ਉਸ ਵਕਤ ਮੌਤ ਹੋ ਜਾਂਦੀ ਹੈ। ਉਹਦੇ ਵਿੱਚ ਇੱਕ ਨੇਵੀ ਅਫਸਰ ਵੀ ਜਿਹੜਾ ਦੱਸਿਆ ਜਾ ਰਿਹਾ, ਦੋ ਵਿਦੇਸ਼ੀ ਨਾਗਰਿਕ ਵੀ ਦੱਸੇ ਜਾਂਦੇ, ਜਿਹੜਾ ਇੱਕ ਨੇਪਾਲ ਨਾਲ ਸੰਬੰਧਿਤ ਸੀ, ਇੱਕ ਯੂ ਏ ਈ ਦੇ ਨਾਲ ਸੰਬੰਧਿਤ ਹੈਗਾ। ਬਸ ਉਹ ਕਹਿ ਸਕਦੇ ਹਾਂ ਕਿ ਕਿਤਨਾ ਕਿ ਲੋਕਲ ਨੇ ਜੋ ਇੱਥੇ ਨੇ, ਉਹਨਾਂ ਨੂੰ ਜ਼ਰੂਰ ਕਿਤੇ ਨਾ ਕਿਸੇ ਦਾ ਖਮਿਆਜਾ ਭੁਗਤਣਾ ਪਏਗਾ, ਕਿਉਂਕਿ ਵੱਡੀ ਤਾਦਾਦ ਤੇ ਇੰਟੀਗ੍ਰੇਟਡ ਚੈੱਕ ਪੋਸਟ ਨੇ ਡੇਢ ਤੋਂ ਦੋ ਹਜ਼ਾਰ ਜਿਹੜੇ ਕੁਲੀ ਆ ਉਹ ਕੰਮ ਕਰਦੇ ਹੁਣ, ਉਹਨਾਂ ਦਾ ਜਿਹੜਾ ਬਿਜ਼ਨਸ ਕਿਤੇ ਨਾ ਕਿਤੇ ਥੋੜਾ ਜ਼ਰੂਰ ਪ੍ਰਭਾਵ ਹੋਵੇਗਾ। ਬੀਐਸਐਫ ਆਰਮੀ ਦੀ ਗਤੀਵਿਧੀਆਂ ਜਿਹੜੀਆਂ wagha border ਤੇ, ਇੰਡੀਆ ਪਾਕਿਸਤਾਨ ਬਾਰਡਰ ਤੇ, ਉਹ ਜ਼ਰੂਰ ਵੱਧ ਚੁੱਕੀਆਂ ਹੋਈਆਂ ਵਾ। ਤੇ ਵੱਡੀ ਗੱਲ ਦੱਸਦੇ ਕਿ ਜੋ ਫਿਲਹਾਲ ਜੋ ਮੇਰੇ ਪਿੱਛੇ ਰਸਤਾ ਤੁਹਾਨੂੰ ਨਜ਼ਰ ਆ ਰਿਹਾ, ਉਹੀ ਰਸਤਾ ਹੈ ਜਿੱਥੋਂ ਪਾਕਿਸਤਾਨ ਜਿਹੜੇ ਲੋਕ ਨੇ ਉਹ ਭਾਰਤ ਦਾਖਲ ਹੁੰਦੇ ਨੇ। ਤੇ ਪਾਕਿਸਤਾਨੀ ਨਾਗਰਿਕ ਨੂੰ ਤੁਰੰਤ ਹੁਕਮ ਕਰ ਦਿੱਤਾ ਕਿ ਜਿਹੜੇ ਵੀ ਭਾਰਤ ਵਿੱਚ ਮੌਜੂਦ ਨੇ ਉਹ ਭਾਰਤ ਛੱਡ ਕੇ ਵਾਪਸ ਇਸੀ ਰਸਤੇ ਜਾ ਸਕਦੇ ਹੈਗੇ ਆ। ਤੇ ਦੂਜੇ ਪਾਸੇ ਇੰਟੀਗ੍ਰੇਟਡ ਚੈੱਕ ਪੋਸਟ ਜਿਹੜਾ ਉਹ ਬੰਦ ਕਰ ਦਿੱਤਾ ਗਿਆ, ਕਿਉਂਕਿ ਇੰਨੀ ਵੱਡੀ ਜੋ ਘਟਨਾ ਵਾਪਰੀ ਸੀਗੀ, ਪੂਰਾ ਦੇਸ਼ ਜਿਹੜਾ ਜ਼ਰੂਰ ਕਿਤੇ ਨਾ ਕਿਤੇ ਨਮ ਅੱਖਾਂ ਦੇ ਨਾਲ ਉਹਨਾਂ ਨੂੰ ਸ਼ਰਧਾਂਜਲੀ ਦੇ ਰਿਹਾ ਤੇ ਪੂਰੇ ਦੇਸ਼ ਦੇ ਵਿੱਚ ਹੁਣ ਇਹੀ ਆਵਾਜ਼ ਬੁਲੰਦ ਹੋ ਰਹੀ ਹੈ ਕਿ ਉਹਨਾਂ ਦੇ ਖਿਲਾਫ ਜਿਹੜੀ ਹੈ ਉਹ ਕਾਰਵਾਈ ਕੀਤੀ ਜਾਵੇਗੀ। ਜਿਸ ਤੋਂ ਬਾਅਦ ਹੁਣ ਪਾਕਿਸਤਾਨ ਜ਼ਰੂਰ ਕਿਤੇ ਨਾ ਕਿਤੇ ਡਰਿਆ ਹੋਇਆ ਵਾ। ਪਾਕਿਸਤਾਨ ਵੱਲੋਂ ਜੋ ਸਾਨੂੰ ਸੂਤਰਾਂ ਤੋਂ ਜਾਣਕਾਰੀ ਮਿਲ ਕੇ ਸਾਹਮਣੇ ਆ ਰਹੀ, ਉਹਨਾਂ ਦੇ ਵੱਲੋਂ ਵੀ ਆਰਮੀ ਹੈ ਉਹ ਹਾਈ ਅਲਰਟ ਤੇ ਹੈ, ਜਿਹੜੇ ਉਹਨਾਂ ਦੇ ਏਅਰ ਫੋਰਸ ਸਟੇਸ਼ਨ ਨੇ ਉਹ ਵੀ ਹਾਈ ਅਲਰਟ ਨੇ। ਤੇ ਦੂਜੇ ਪਾਸੇ ਲਗਾਤਾਰ ਭਾਰਤ ਸਰਕਾਰ ਦੇ ਵੱਲੋਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਤੇ ਵੱਡੇ ਵੱਡੇ ਜਿਹੜੇ ਆ ਉਹ ਫੈਸਲੇ ਲਿੱਤੇ ਜਾ ਰਹੇ ਆ। ਵੱਡੇ ਫੈਸਲੇ ਇਹ ਲਿੱਤੇ ਜਾ ਰਹੇ ਕਿ ਵੀਜ਼ੇ ਜਿਹੜੇ ਆ ਹੁਣ ਬਿਲਕੁਲ ਪੂਰਨ ਤੌਰ ਤੇ ਬੰਦ ਕਰ ਦਿੱਤੇ ਨੇ। ਪਾਕਿਸਤਾਨੀ ਨਾਗਰਿਕਾਂ ਦੀ ਪੂਰਨ ਤੌਰ ਤੇ ਭਾਰਤ ਵਿੱਚ ਜਿਹੜੀ ਹੈ ਪਾਬੰਦੀ ਲਗਾ ਦਿੱਤੀ ਗਈ ਹੈ। ਜਿਹੜੇ ਪਾਕਿਸਤਾਨ ਲੋਕ ਇਸ ਵਕਤ ਭਾਰਤ ਨੇ, ਉਹਨਾਂ ਨੂੰ ਵੀ ਭਾਰਤ ਛੱਡਣ ਦੇ ਜਿਹੜੇ ਹੁਕਮ ਜਾਰੀ ਕਰ ਦਿੱਤੇ ਗਏ ਆ। ਤੇ ਉੱਨੀ ਸੌ ਸੱਠ ਦੇ ਜਿਹੜੀ ਇੰਡਸ ਵਾਟਰ ਟ੍ਰੀਟੀ ਹੋਈ ਸੀ, ਸੰਧੀ ਹੋਈ ਸੀ, ਉਹ ਵੀ ਰੱਦ ਕਰ ਦਿੱਤੀ ਗਈ ਹੈਗੀ ਆ। ਤੇ ਕਿਤੇ ਨਾ ਕਿਤੇ ਵੱਡਾ ਜਿਹੜਾ ਖਮਿਆਜਾ ਹੁਣ ਕਿਤੇ ਨਾ ਕਿਤੇ ਪਾਕਿਸਤਾਨ ਨੂੰ ਭੁਗਤਣਾ ਹੋਵੇਗਾ। ਪਰ ਵੱਡੀ ਗੱਲ ਦੱਸੀਏ, ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਨੇ ਸਾਫ਼ ਕਹਿ ਦਿੱਤਾ ਕਿ ਜਿਸ ਦੇ ਵੱਲੋਂ ਵੀ ਇਹ ਘਿਨੌਣੀ ਹਰਕਤ ਕੀਤੀ ਗਈ ਸੀਗੀ, ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਕਰਾਰਾ ਜਿਹੜਾ ਜਵਾਬ ਭਾਰਤ ਸਰਕਾਰ ਵੱਲੋਂ ਵਕਤ ਦੇਵੇਗੀ, ਪਰ ਉਸ ਤੋਂ ਪਹਿਲਾਂ ਹੀ ਪੰਜ ਜਿਹੜੇ ਵੱਡੇ ਫੈਸਲੇ ਆ ਉਹ ਭਾਰਤ ਸਰਕਾਰ ਵੱਲੋਂ ਲਿੱਤੇ ਗਏ। ਇਸ ਵਕਤ ਸਰ ਜੋ ਘਟਨਾ ਵਾਪਰੀ ਕਾਫੀ ਨਿੰਦਣਯੋਗ ਸੀਗੀ, ਹੁਣ ਭਾਰਤ ਸਰਕਾਰ ਵੱਲੋਂ ਵੀ ਵੱਡੇ ਫੈਸਲੇ ਲਿੱਤੇ ਗਏ। ਤੁਸੀਂ ਸਾਰੇ ਫੈਸਲੇ ਕਿਸ ਤਰ੍ਹਾਂ ਵੇਖਦੇ ਹੋ? ਜੋ ਘਟਨਾ ਵਾਪਰੀ ਉਹ ਤੁਸੀਂ ਕਿਸ ਤਰ੍ਹਾਂ ਵੇਖਦੇ
ਵੇਖੋ ਜੀ, ਬਿਲਕੁਲ ਇਹ ਬਹੁਤ ਨਿੰਦਣਯੋਗ ਆ ਜੋ ਆਪਣੇ ਭਾਰਤ ਵਾਸੀਆਂ ਤੇ ਬੇ ਬੇਦੋਸ਼ ਵਿਚਾਰੇ ਜੋ ਉੱਥੇ ਆਪਣੇ ਪਰਿਵਾਰਾਂ ਦੇ ਨਾਲ ਘੁੰਮਣ ਗਏ ਸੀ, ਬੱਚਿਆਂ ਨਾਲ ਘੁੰਮਣ ਗਏ ਸੀ, ਉਹਨਾਂ ਦੇ ਨਵੇਂ ਵਿਆਹੇ ਜੋੜੇ, ਉਹਨਾਂ ਤੇ ਇੱਕਦਮ ਪਾਕਿਸਤਾਨੀ ਅੱਤਵਾਦੀਆਂ ਵੱਲੋਂ ਹਮਲਾ ਕੀਤਾ ਵਾ, ਬਹੁਤ ਹੀ ਨਿੰਦਣਯੋਗ ਹੈ। ਉਸ ਦੇ ਉਸ ਤੋਂ ਬਾਅਦ ਜਿਹੜਾ ਭਾਰਤ ਸਰਕਾਰ ਨੇ ਸਖਤ ਫੈਸਲਾ ਲੈਂਦਾ ਜਿਹੜਾ ਵਾ ਪਾਕਿਸਤਾਨ ਦੇ ਨਾਲ ਸਾਰੇ ਸੰਬੰਧ ਜਿਹੜੇ ਬਿਲਕੁਲ ਆਉਣ ਵਾਲੇ ਸਮੇਂ ਲਈ, ਅਣਮਿੱਥੇ ਸਮੇਂ ਲਈ ਬੰਦ ਕਰ ਦਿੱਤੇ ਗਏ। ਉਸ ਦੇ ਨਾਲ ਅਟਾਰੀ ਸਰਹੱਦ ਤੇ ਵੀ ਵੇਖੋ ਆਪਾਂ ਖੜੇ ਹਾਂ, ਬਿਲਕੁਲ ਬੰਦ ਹੈ। ਇਸ ਵਿੱਚ ਲੋਕਲ ਜਿਹੜੇ ਲੋਕ ਆ ਉਹਨਾਂ ਨੂੰ ਪਰੇਸ਼ਾਨੀ ਤੇ ਆਉਣੀ ਆ, ਪਰਿਵਾਰ ਆ ਉਹਨਾਂ ਦੇ, ਹਜ਼ਾਰਾਂ ਲੋਕ ਜਿਹੜੇ ਉਹ ਵਿਚਾਰੇ ਇੱਥੋਂ ਰੋਟੀ ਕਮਾ ਕੇ ਖਾਂਦੇ ਸੀ, ਉਹ ਰੀਟਰੀਟ ਹੁੰਦੀ ਸੀ, ਉਸ ਨਾਲ ਜਿਹੜਾ ਵਾ ਕਾਫੀ ਨੁਕਸਾਨ ਹੋਵੇਗਾ।
ਹੋ? ਸਰ, ਰਿਟਰੀਟ ਸੈਰੇਮਨੀ ਸਰ ਜਾਰੀ ਰਹੇਗੀ?
ਬਿਲਕੁਲ, ਰੀਟਰੀਟ ਸਰਮਨੀ ਜਾਰੀ ਆ, ਕੋਈ ਉਹਦਾ ਜੇ ਫੈਸਲਾ, ਦੋ ਚੀਜ਼ਾਂ ਦਾ ਜੇ ਫੈਸਲਾ ਕੋਈ ਨਹੀਂ ਆਇਆ, ਰੀਟਰੀਟ ਜਾਰੀ ਆ ਔਰ ਅਫਗਾਨਿਸਤਾਨ ਦੇ ਨਾਲ ਜਿਹੜਾ ਪਾਕਿਸਤਾਨ ਦਾ ਰਸਤਾ ਜੀ ਵਰਤ ਕੇ ਵ- ਵਪਾਰ ਚੱਲ ਰਿਹਾ ਤਾਲਿਬਾਨ ਸਰਕਾਰ ਦੇ ਨਾਲ, ਉਹ ਬਿਲਕੁਲ ਜਾਰੀ ਹੈ।
ਅਸਰ ਕਿਤਨਾ ਕਿਤੇ ਸਿੱਖ ਸ਼ਰਧਾਲੂ ਸਰ ਵੱਡੀ ਤਾਦਾਦ ਦੇ ਪਾਕਿਸਤਾਨ ਸਰ ਜਾਂਦੇ ਹੈਗੇ ਸਰ, ਉਹ ਉਸ ਦਾ ਤੁਸੀਂ ਕਿੰਨਾ ਕੁ ਅਸਰ ਵੇਖਦੇ ਹੋ ਸਰ?
ਜਿਹੜੇ ਹੁਣ ਕੱਲ ਕੱਲ ਤੋਂ ਬਾਅਦ ਜਿਹੜੇ ਆ ਸ਼ਰਧਾਲੂ ਜਿਹੜੇ ਗਏ ਆ ਉਹ ਤੇ ਵਾਪਸ ਆ ਰਹੇ ਬੜੇ ਲਗਾਤਾਰ ਹੀ। ਤੇ ਦੂਸਰਾ ਅਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਵੇਖੋ ਸਰਕਾਰਾਂ ਦੀਆਂ ਪਾਲਿਸੀਆਂ, ਜਥੇ ਆ ਸਾਡੇ ਜਾਂਦੇ, ਸਿੱਖ ਸੰਗਤਾਂ ਜਾਂਦੀਆਂ ਵਾ, ਹੁਣ ਦਰਸ਼ਨ ਦਿਦਾਰਿਆਂ ਲਈ ਜਾਂਦੀਆਂ ਵਾ, ਉਹਨਾਂ ਤੇ ਕੀ ਫੈਸਲਾ ਆਉਂਦਾ ਉਹਦੇ ਬਾਅਦ।
ਤੇ ਕਰਤਾਰਪੁਰ ਕੋਰੀਡੋਰ ਸਰ ਜਾਰੀ ਰਹੇਗਾ?
ਹਾਂ, ਕਰਤਾਰਪੁਰ ਕੋਰੀਡੋਰ ਅਜੇ ਖੁੱਲ੍ਹਾ ਜਾਰੀ ਹੈ।
ਸੋ ਫਿਲਹਾਲ ਅਸੀਂ ਜੋ ਤੁਹਾਨੂੰ ਤਸਵੀਰਾਂ ਵਿਖਾਈਆਂ ਉਹ ਇੰਡੀਆ ਪਾਕਿਸਤਾਨ ਬਾਰਡਰ ਅਟਾਰੀ ਵਾਹਗਾ ਸਰਹੱਦ ਤੋਂ ਜੇ ਤਸਵੀਰਾਂ ਵਿਖਾਈਆਂ, ਐਕਸਕਲੂਸਿਵ ਤਸਵੀਰਾਂ ਵਾ ਜਿੱਥੇ ਆਰਮੀ ਦੀ ਗਤੀਵਿਧੀਆਂ ਵੀ ਜਿਹੜੀਆਂ ਤੇਜ਼ ਹੋ ਚੁੱਕੀਆਂ ਤੇ ਹਰ ਇੱਕ ਦੀ ਜਿਹੜੀ ਚੈਕਿੰਗ ਕਰਕੇ ਜਿਹੜਾ ਅੱਗੇ ਭੇਜਿਆ ਜਾ ਰਿਹਾ। ਬਾਕੀ ਪਾਕਿਸਤਾਨੀ ਨਾਗਰਿਕਾਂ ਦੀ ਭਾਰਤ ਦੇ ਵਿੱਚ ਹੁਣ ਪੂਰਨ ਤੌਰ ਤੇ ਪਾਬੰਦੀ ਲਗਾ ਦਿੱਤੀ ਗਈ ਹੈਗੀ ਆ। ਕੈਮਰਾਮੈਨ ਨੀਲਕਮਲ ਮੋਨੂ ਨਾਲ ਭਰਤ ਸ਼ਰਮਾ, The Summer News, Attari Wagah ਸਰਹੱਦ।